ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਿਕਰਮੀ ਸੰਮਤ 1741 ਵਿੱਚ ਰਣਜੀਤ ਨਗਾਰਾ ਬਣਵਾਇਆ ਤੇ ਰਣਜੀਤ ਨਗਾਰੇ ਦਾ ਨਗਾਰਚੀ ਭਾਈ ਜੈਤੇ ਨੂੰ ਥਾਪਿਆ। ਉਸ ਵੇਲੇ ਦੀਆਂ ਲਾਈਨਾਂ ਉਦੇ ਕਰਨ ਵਾਲਾ sadhu Singh Patanga ਇਉਂ ਕਹਿਣ ਲੱਗਾ ਹੈ। ਸੰਮਤ ਜਦੋਂ 1741 ਆਇਆ ਸੀ, ਇੱਕ ਰਣਜੀਤ ਨਗਾਰਾ ਸਤਿਗੁਰ ਨੇ ਬਣਵਾਇਆ ਸੀ। ਹੋ ਸੰਮਤ ਜਦੋਂ 1741 ਆਇਆ ਸੀ, ਇੱਕ ਰਣਜੀਤ ਨਗਾਰਾ ਸਤਿਗੁਰ ਨੇ ਬਣਵਾਇਆ ਸੀ। ਜੈਤਾ ਵੀਰ ਬਹਾਦਰ ਜਦੋਂ ਟਕੋਰਾਂ ਲਾਉਂਦਾ ਸੀ, ਚਾਰ ਚਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਚਾਰ ਚਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਜਦ ਰਣਜੀਤ ਨਗਾਰਾ ਗੜ ਗੜ ਗੜਕਣ ਲੱਗਦਾ ਸੀ, ਤਦੋਂ ਪਹਾੜੀ ਰਾਜਿਆਂ ਦਾ ਦਿਲ ਧੜਕਣ ਲੱਗਦਾ ਸੀ। ਮਾੜਾ ਮੋਟਾ ਨਾ ਕੋਈ ਡਰਦਾ ਕੰਨ ਹਿਲਾਉਂਦਾ ਸੀ, ਚਾਰ ਚਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਚਾਰ ਚਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਹਾਥੀ ਚਿੱਤਰੇ ਡਰਦੇ ਭੱਜ ਗਏ ਦੂਰ ਪਹਾੜਾਂ ਤੋਂ, ਸ਼ੇਰ ਬਘੇਰੇ ਡਰ ਗਏ ਸਿੰਘਾਂ ਦੀਆਂ ਦਹਾੜਾਂ ਤੋਂ। ਸ਼ੇਰ ਬਘੇਰੇ ਡਰ ਗਏ ਸਿੰਘਾਂ ਦੀਆਂ ਦਹਾੜਾਂ ਤੋਂ। ਛਾਇਆ ਰਹੇ ਸਨਾਟਾ ਗੋਲੀ ਜਦੋਂ ਚਲਾਉਂਦਾ ਸੀ, ਚਾਰ ਚਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਚਾਰ ਚਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਚੜ੍ਹਦਾ ਜਦੋਂ ਸ਼ਿਕਾਰ ਸੂਰਮਾ ਜਥਾ ਬਣਾ ਕੇ ਸੀ, ਦੂਰ ਦੂਰ ਤੱਕ ਆਉਂਦਾ ਆਪਣੀ ਧਾਕ ਜਮਾ ਕੇ ਸੀ। ਦੂਰ ਦੂਰ ਤੱਕ ਆਉਂਦਾ ਆਪਣੀ ਧਾਕ ਜਮਾ ਕੇ ਸੀ। ਸ਼ੇਰ ਬਘੇਰਿਆਂ ਦੇ ਵਿੱਚ ਵੜਦਾ ਨਹੀਂ ਘਬਰਾਉਂਦਾ ਸੀ, ਚਾਰ ਚਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਚਾਰ ਚਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਪੁੱਤਾਂ ਤੋਂ ਵੱਧ ਪਿਆਰ ਜਤਾਇਆ ਮਾਤਾ ਗੁਜਰੀ ਨੇ, ਐਂ ਲੱਗਦਾ ਸੀ ਉਸ ਨੂੰ ਜਾਇਆ ਮਾਤਾ ਗੁਜਰੀ ਨੇ। ਐਂ ਲੱਗਦਾ ਸੀ ਉਸ ਨੂੰ ਜਾਇਆ ਮਾਤਾ ਗੁਜਰੀ ਨੇ। ਸਭ ਤੋਂ ਪਹਿਲਾਂ ਜੈਤਾ ਮਾਂ ਦੇ ਦਰਸ਼ਨ ਚਾਹੁੰਦਾ ਸੀ। ਚਾਰ ਚੁਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਚਾਰ ਚੁਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਗੁਰੂ ਸਾਹਿਬ ਨੇ ਰੱਖਿਆ ਜੈਤਾ ਬੜਾ ਲੜਿੱਕਾ ਸੀ। ਉਹਦੇ ਹੁੰਦਿਆਂ ਰਾਹ ਵਿੱਚ ਕੋਈ ਨਹੀਂ ਅੜਿੱਕਾ ਸੀ। ਉਹਦੇ ਹੁੰਦਿਆਂ ਰਾਹ ਵਿੱਚ ਕੋਈ ਨਹੀਂ ਅੜਿੱਕਾ ਸੀ। ਥਾਂ ਥਾਂ ਜਾ ਕੇ ਜ਼ਾਲਮ ਦੇ ਨਾਲ ਸਿੰਘ ਅੜਾਉਂਦਾ ਸੀ। ਚਾਰ ਚੁਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਚਾਰ ਚੁਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਲੋੜ ਪੈਣ ਤੇ ਸਭ ਤੋਂ ਮੂਹਰੇ ਜੈਤਾ ਲੱਗਦਾ ਸੀ। ਲੋੜ ਪੈਣ ਤੇ ਸਭ ਤੋਂ ਮੂਹਰੇ ਜੈਤਾ ਲੱਗਦਾ ਸੀ। ਤੁਰਦਾ ਸੀ ਤਾਂ ਸਭ ਤੋਂ ਜ਼ਿਆਦੇ ਜੈਤਾ ਵਗਦਾ ਸੀ। ਤੁਰਦਾ ਸੀ ਤਾਂ ਸਭ ਤੋਂ ਜ਼ਿਆਦੇ ਜੈਤਾ ਵਗਦਾ ਸੀ। ਤਾਂ ਹੀ ਸਭ ਦੇ ਉੱਤੇ ਉਹ ਜਰਨੈਲ ਸਦਾਉਂਦਾ ਸੀ। ਤਾਂ ਹੀ ਸਭ ਦੇ ਉੱਤੇ ਉਹ ਜਰਨੈਲ ਸਦਾਉਂਦਾ ਸੀ। ਚਾਰ ਚੁਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਚਾਰ ਚੁਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਪੈਂਦੀ ਸੀ ਜਦ ਲੋੜ ਗੁਰੂ ਨੂੰ ਕਿਧਰੇ ਜਾਵਣ ਦੀ, ਜੈਤੇ ਦੀ ਸੀ ਡਿਊਟੀ ਪਿੱਛੇ ਖ਼ਬਰ ਪਹੁੰਚਾਵਣ ਦੀ। ਜੈਤੇ ਦੀ ਸੀ ਡਿਊਟੀ ਪਿੱਛੇ ਖ਼ਬਰ ਪਹੁੰਚਾਵਣ ਦੀ। ਨਾਲ ਪਤੰਗੇ ਵਰਗੇ ਵੀ ਕਈ ਸਿੱਖ ਰਲਾਉਂਦਾ ਸੀ। ਚਾਰ ਚੁਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਹੋ ਨਾਲ ਪਤੰਗੇ ਵਰਗੇ ਵੀ ਕਈ ਸਿੱਖ ਰਲਾਉਂਦਾ ਸੀ। ਚਾਰ ਚੁਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਚਾਰ ਚੁਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ। ਚਾਰ ਚੁਫੇਰੇ ਦੂਰ ਦੂਰ ਤਰਥੱਲੀ ਪਾਉਂਦਾ ਸੀ।